Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਾਬਾ ਵਜ਼ੀਰ ਸਿੰਘ ਖਾਲਸਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ, ਸਲੋਹ ਰੋਡ, ਨਵਾਂਸ਼ਹਿਰ ਵਿਖੇ। ਅ, ਅੱਜ ਸਕੂਲ ਦੀਆਂ ਪ੍ਰਾਪਤੀਆਂ ਅਤੇ ਇਹ ਸਕੂਲ ਕਦੋਂ ਤੋਂ ਬਣਿਆ ਤੇ ਇਸ ਸਕੂਲ ਵਿੱਚ ਵਿਦਿਆਰਥੀਆਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਸ ਦੇ ਸੰਬੰਧੀ ਸਰਦਾਰ ਬਿਕਰਮਜੀਤ ਸਿੰਘ ਜੀ, ਜੋ ਕਿ ਮੈਨੇਜਰ ਨੇ ਇਸ ਸਕੂਲ ਦੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, Nawanshahr Sargarmiyan ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਪਰਦੇਸੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਸੀਂ ਸਾਨੂੰ ਮੌਕਾ ਦਿੱਤਾ।
ਅ, ਸਰ, ਇੱਕ ਸਾਨੂੰ ਜਾਣਕਾਰੀ ਦਿਓ ਜਿਹੜਾ ਸਾਡੇ ਸਕੂਲ ਦੇ ਬਾਰੇ, ਸਾਨੂੰ ਇਹ ਜਾਣਕਾਰੀ ਦਿਓ ਦਰਸ਼ਕਾਂ ਨੂੰ ਕਿ ਸਕੂਲ ਕਿਵੇਂ, ਕਿੱਦਾਂ, ਜਿੰਨਾ ਤੁਸੀਂ ਜਾਣਦੇ ਹੋ।
ਇਹ ਸਕੂਲ ਜਿੱਥੇ ਤੱਕ ਮੈਨੂੰ ਪਤਾ, ਮੈਂ ਪੁਰਾਣੇ ਕਾਗਜ਼ਾਂ ਤੋਂ ਪੜ੍ਹਿਆ, ਪਹਿਲਾਂ ਪਾਕਿਸਤਾਨ ਦੇ ਵਿੱਚ ਜ਼ਿਲ੍ਹਾ ਜਿਹਲਮ ਦੇ ਵਿੱਚ ਚੱਲਦਾ ਹੁੰਦਾ ਸੀ।
ਅੱਛਾ ਜੀ।
ਉੱਨੀ ਸੌ ਪਚਵੰਜਾ 'ਚ ਇਹ ਸਕੂਲ ਦੀ ਨਵੀਂ ਬਿਲਡਿੰਗ ਬਣੀ ਹੈ।
ਠੀਕ ਹੈ।
ਕਾਫੀ ਦੇਰ ਹੋ ਗਈ ਹੈ, ਫਿਰ ਵੀ ਅਜੇ ਕਾਫੀ ਚੰਗੀ ਹਾਲਤ ਵਿੱਚ ਆ। ਜਿੱਥੋਂ ਜਿੱਥੋਂ ਕੁਛ ਵੀ ਇਹਦੀ ਮੁਰੰਮਤ ਦੀ ਲੋੜ ਪੈਂਦੀ, ਅਸੀਂ ਨਾਲੋਂ ਨਾਲ ਕਰਾ ਰਹੇ ਹਾਂ ਅਤੇ ਇਹ ਸਕੂਲ ਬੜੀ ਵਧੀਆ ਹਾਲਤ ਦੇ ਵਿੱਚ ਆ। ਉਹਦੇ ਦਰਵਾਜ਼ੇ, ਬਾਰੀਆਂ ਸਭ ਅਸੀਂ ਦੁਬਾਰਾ ਫਿੱਟ ਕਰਾ ਤਾ ਅਤੇ ਇਹ ਸਕੂਲ ਨੂੰ ਜਿਹੜੀ ਕਮੇਟੀ ਹੈ ਉਹ ਚਲਾ ਰਹੀ ਹੈ ਅਤੇ ਉਹਨਾਂ ਦੇ ਨਾਲ ਸੇਵਾਦਾਰ ਹੈ। ਮੈਨੂੰ ਇਹਦੇ ਵਿੱਚ ਮੌਕਾ ਮਿਲਿਆ ਵੀਹ ਸੌ ਦਸ ਵਿੱਚ।
ਵਾਹ ਜੀ ਵਾਹ, ਅੱਛਾ ਜੀ।
ਵੀਹ ਸੌ ਦਸ ਵਿੱਚ ਮੈਂ ਜਿਸ ਵੇਲੇ ਰਿਟਾਇਰ ਹੋ ਗਿਆ ਅਤੇ ਮੇਰੀ ਮਿਸਿਜ਼ ਦੁਆਬਾ ਸਿੱਖ ਨੈਸ਼ਨਲ ਸਕੂਲ ਪੜ੍ਹਾਉਂਦੀ ਹੁੰਦੀ ਸੀ ਅਤੇ ਮੈਂ ਉਹਨਾਂ ਨੂੰ ਛੱਡਣ ਵੀ ਆਉਂਦਾ ਸੀ, ਲੈਣ ਵੀ ਆਉਂਦਾ ਸੀ।
ਜੀ। ਅੱਛਾ ਜੀ।
ਫਿਰ ਮੈਂ ਸੋਚਿਆ ਵੀ ਕਿਉਂ ਨਾ ਮੈਂ ਇਹ ਸਾਹਮਣੇ ਸਕੂਲ ਸੇਵਾ ਕਰਾਂ ਅਤੇ ਮੈਨੂੰ ਲੈਣ ਦੇਣ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ।
ਠੀਕ ਹੈ ਜੀ। ਸਕੂਲ ਦੇ ਵਿੱਚ, ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਇੱਥੇ ਆਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਪਿਆਰ ਵੱਧ ਗਿਆ, ਇੰਨਾ ਪਿਆਰ ਵੱਧ ਗਿਆ ਵੀ ਹੁਣ ਸਕੂਲ ਦੇ ਵਿੱਚ ਖੁੱਭੇ ਹੋਏ ਹਾਂ।
ਠੀਕ ਠੀਕ ਹੈ। ਠੀਕ ਹੈ।
ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਨੂੰ ਅਗਵਾਈ ਕਰਦੇ ਹਾਂ, ਕਿਵੇਂ ਜ਼ਿੰਦਗੀ 'ਚ ਅੱਗੇ ਵਧਣਾ, ਕਿਵੇਂ ਐਜੂਕੇਸ਼ਨ ਲੈਣੀ ਆ ਆਪਣੇ।
ਮਤਲਬ ਆਪਣੇ ਤਜਰਬੇ ਦੱਸ ਰਹੇ ਹੋ।
ਹਾਂਜੀ।
ਠੀਕ ਹੈ। ਅੱਛਾ ਸਰ, ਸਕੂਲ ਦੀ ਜਿੱਦਾਂ ਬਿਲਡਿੰਗ ਤੁਹਾਡੀ ਬਹੁਤ ਵੱਡੀ ਆ ਬਾਕੀ ਸਕੂਲਾਂ ਦੇ ਨਾਲੋਂ ਅਸੀਂ ਦੇਖਦੇ ਹਾਂ, ਅ, ਇਹਦੇ ਵਿੱਚ ਤੁਸੀਂ ਕੀ ਕੀ ਸਹੂਲਤਾਂ ਵਿਦਿਆਰਥੀਆਂ ਨੂੰ ਦੇ ਰਹੇ ਹੋ?
ਅਸੀਂ ਸਕੂਲ ਦੇ ਵਿੱਚ ਹਵਾਦਾਰ ਕਮਰੇ ਆ, ਬੈਂਚਾਂ ਦਾ ਪੂਰਾ ਪ੍ਰਬੰਧ ਆ, ਬਾਥਰੂਮ ਜਿਹੜੇ ਆ ਬੜੇ ਵਧੀਆ ਆ, ਸਾਇੰਸ ਲੈਬ ਹੈਗੀ ਆ, ਮੈਥ ਲੈਬ ਹੈਗੀ ਆ ਅਤੇ ਕੰਪਿਊਟਰ ਲੈਬ ਦਾ ਵੀ ਅਸੀਂ ਪ੍ਰਬੰਧ ਕੀਤਾ ਆ।
ਅੱਛਾ ਜੀ। ਅੱਛਾ ਜੀ।
ਅਤੇ ਇਸ ਤਰ੍ਹਾਂ ਗੇਮਾਂ ਦਾ ਵੀ ਕਾਫੀ ਪ੍ਰਬੰਧ ਆ ਸਾਡੇ ਕੋਲ, ਇਨਡੋਰ ਗੇਮ ਅਸੀਂ ਕਰ ਰਹੇ ਹਾਂ।
ਅੱਛਾ ਜੀ, ਉਹ ਵੀ ਹੈਗੀ।
ਹਾਂਜੀ, ਸ ਸਕੂਲ ਦੇ ਵਿਹੜੇ ਦੇ ਵਿੱਚ ਅਸੀਂ ਝੂਲੇ ਵਗੈਰਾ ਵੀ ਲਵਾਏ ਆ ਤਾਂ ਕਿ ਅੱਧੀ ਛੁੱਟੀ ਨੂੰ ਬੱਚੇ, ਛੋਟੇ ਬੱਚਿਆਂ ਵਾਸਤੇ ਪ੍ਰਬੰਧ ਆ।
ਠੀਕ ਹੈ। ਅੱਛਾ, ਛੋਟੇ ਬੱਚਿਆਂ ਵਾਸਤੇ ਵੀ। ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਲਾਸਾਂ ਸਰ ਹੈਗੀਆਂ?
ਸਾਡੇ ਕੋਲ ਨਰਸਰੀ ਤੋਂ ਲੈ ਕੇ ਪਲੱਸ ਟੂ ਆਰਟਸ, ਇੰਟਰ arts ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਸਾਲ ਤੋਂ ਅਸੀਂ ਕਮਰਸ ਗਰੁੱਪ ਜ਼ਰੂਰ ਲੈ ਆਈਏ।
ਅੱਛਾ ਜੀ। ਅੱਛਾ ਜੀ। ਲੈ ਅੱਛਾ ਸਰ, ਜਿੱਦਾਂ ਹੁਣ ਬੱਚੇ ਸਕੂਲ ਵਿੱਚੋਂ ਤੁਹਾਡੇ ਵਿਦਿਆਰਥੀ ਪੜ੍ਹ ਕੇ ਚੱਲ ਜਾਂਦੇ ਤੁਹਾਡੇ ਵੱਲੋਂ, ਤੇ ਉਹਨਾਂ ਨੂੰ ਕੋਈ ਹੋਰ ਕੋਈ ਉਹਨਾਂ ਨੂੰ ਤੁਸੀਂ ਸੁਵਿਧਾ ਵੀ ਕੋਈ ਰੱਖੀ ਹੈ ਕੋਈ ਦੇਣ ਲਈ?
ਹਾਂਜੀ। ਸਾਨੂੰ ਐਨ ਆਰ ਆਈ ਭੈਣਾਂ ਦਾ ਕਾਫੀ ਸਹਿਯੋਗ ਹੈ, ਜਿਹੜੀਆਂ ਇੱਥੋਂ ਪੜ੍ਹ ਕੇ ਗਈਆਂ ਆ, ਉਹਨਾਂ ਨੂੰ ਸਕੂਲ ਨਾਲ ਬਹੁਤ ਪਿਆਰ ਹੈ, ਕਿਉਂਕਿ ਉਹ ਹੁਣ ਪੂਰੇ ਆਪਣੀ ਜ਼ਿੰਦਗੀ 'ਚ ਸੈੱਟ ਹੋ ਚੁੱਕੇ ਆ।
ਅੱਛਾ ਜੀ।
ਉਹ ਚਾਹੁੰਦੇ ਆ ਵੀ ਅਸੀਂ ਆਪਣੇ ਸਕੂਲ ਨੂੰ ਕੁਛ ਇਸ ਪੜ੍ਹ ਕੇ ਗਏ ਆ, ਉਹਦੀ ਸੇਵਾ ਕਰਨੀ ਚਾਹੁੰਦੇ ਆ।
ਠੀਕ ਹੈ ਜੀ। ਜਿੱਥੋਂ ਉਹ ਪੜ੍ਹ ਕੇ ਗਏ। ਅੱਛਾ ਜੀ। ਜੀ।
ਅਤੇ ਇੱਕ ਦੋ ਦੇ ਮੈਨੂੰ ਫੋਨ ਵੀ ਆਏ ਵੀ ਸਰ ਜੀ, ਜੇ ਕੋਈ ਬੱਚਾ ਇਹੋ ਜਿਹਾ ਹੋਵੇ ਜਿਹੜਾ ਚੰਗਾ ਗਰੀਬ ਗਰੀਬ ਘਰੋਂ ਨਾ ਜ਼ਰੂਰਤਮੰਦ ਹੋਵੇ ਅਤੇ ਉਹ ਪੜ੍ਹਾਈ ਦੇ ਵਿੱਚ ਚੰਗਾ ਹੁਸ਼ਿਆਰ, ਕਿਉਂਕਿ ਹਰ ਕੋਈ ਇਹ ਚਾਹੁੰਦਾ ਵੀ ਜਿਹਨੇ ਪੜ੍ਹਨਾ ਮੈਂ ਉਹਦੀ ਮਦਦ ਹੀ ਕਰਾਂ।
ਅੱਛਾ ਜੀ। ਅੱਛਾ ਜੀ। ਜ਼ਰੂਰਤਮੰਦ ਜਿਹੜਾ ਬੱਚਾ ਹੋਵੇ। ਠੀਕ ਹੈ ਜੀ। ਹਾਂਜੀ, ਮਦਦ, ਹਾਂ ਬਿਲਕੁਲ, ਇਹ ਤਾਂ ਗੱਲ।
ਅਤੇ ਅਸੀਂ ਉਹਨਾਂ ਦੇ ਸਾਡੇ ਕੋਲ ਫੋਨ ਨੰਬਰ ਆ, ਜੇ ਕੋਈ ਬੱਚਾ ਇਸ ਤਰ੍ਹਾਂ ਦਾ ਸਾਨੂੰ ਜਿਵੇਂ ਲਾਅ ਕਰਨੀ ਚਾਹੁੰਦਾ ਹੋਵੇ, ਇੰਜੀਨੀਅਰਿੰਗ ਕਰਨੀ ਚਾਹੁੰਦਾ ਹੋਵੇ, ਅਸੀਂ ਉਹਨਾਂ ਦੀ ਮਦਦ ਕਰਵਾਉਣ ਨੂੰ ਬਿਲਕੁਲ ਤਿਆਰ ਹਾਂ।
ਅੱਛਾ ਜੀ। ਠੀਕ ਹੈ ਜੀ। ਅੱਛਾ, ਇਹ ਤਾਂ ਚਲੋ ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਕਿ ਬੱਚੇ ਜਿਹੜੇ ਪੜ੍ਹ ਕੇ ਚੱਲ ਜਾਂਦੇ, ਨਹੀਂ ਤਾਂ ਆਮ ਦੇਖੀਦਾ ਵੀ ਬੱਚਾ ਚੱਲ ਗਿਆ ਸਕੂਲ ਵਿੱਚੋਂ ਵੀ ਚਲੋ ਕੋਈ ਗੱਲ ਨਹੀਂ, ਹੈ ਨਾ ਜੀ।
ਨਹੀਂ, ਹਾਂ,
ਪਰ ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਤੁਸੀਂ ਐਨ ਆਰ ਆਈ ਦੇ ਸਹਿਯੋਗ ਦੇ ਨਾਲ ਜਿਹੜਾ ਕਰ ਰਹੇ ਆ।
ਬਿਲਕੁਲ ਬਿਲਕੁਲ। ਜੇ ਕੋਈ ਨਾ ਵੀ ਹੋਇਆ, ਅਸੀਂ ਆਪਦੇ ਕੋਲੋਂ ਵੀ ਇੱਕ ਅੱਧਾ ਕਰਨ ਦੀ ਤਿਆਰ ਹਾਂ।
ਅੱਛਾ। ਅੱਛਾ ਜੀ, ਚਲੋ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਅੱਛਾ, ਜਿੱਦਾਂ ਹੁਣ ਦੇਖਿਆ ਵੀ ਫੀਸਾਂ ਬੜੀਆਂ ਘੱਟ ਨੇ ਤੁਸੀਂ ਲੈ ਰਹੇ ਹੋ, ਤੇ ਇਹ ਫਿਰ ਇਹਦਾ ਖਰਚਾ ਤੁਸੀਂ ਕਿੱਦਾਂ ਮੈਨੇਜ ਕਰਦੇ?
ਹਾਂਜੀ। ਖਰਚਾ ਫੀਸਾਂ ਘੱਟ, ਪਹਿਲੀ ਗੱਲ ਤਾਂ ਇਹ ਆ ਵੀ ਸਕੂਲ ਨੂੰ ਅਸੀਂ ਦੋ ਕੁ ਸਾਲ ਹੋਏ ਆ, ਕਿਉਂਕਿ ਗਿਣਤੀ ਘਟਣ ਦੇ ਨਾਲ, ਕਿਉਂਕਿ ਲੋਕਾਂ ਦਾ ਰੁਝਾਨ ਜਿਹੜਾ ਆ ਉਹ ਕ੍ਰਿਸਚੀਅਨ ਸਕੂਲਾਂ ਵੱਲ ਨੂੰ ਜ਼ਿਆਦਾ ਹੋ ਗਿਆ।
ਜੀ। ਜ਼ਿਆਦਾ।
ਸਾਡੇ ਮਾਡਰਨ ਜਿਹੜੇ ਸਾਡੇ ਆਪਣੇ ਸਕੂਲ ਆ, ਜਿਹੜੇ ਸਾਡੀ ਸੱਭਿਆਚਾਰ ਸਾਡਾ ਕਲਚਰ ਸਿਖਾਉਂਦੇ ਆ, ਉਹਨਾਂ ਵੱਲ ਲੋਕਾਂ ਦਾ ਰੁਝਾਨ ਪਤਾ ਨਹੀਂ ਕਿਉਂ ਘੱਟ ਰਿਹਾ।
ਜੀ। ਜੀ।
ਅਸੀਂ ਇਹਦਾ ਕਾਰਨ ਮੈਂ ਤਾਂ ਕਹਿੰਦਾ ਦਿਖਾਵਾ ਬਹੁਤਾ।
ਇਹਦਾ ਕੀ ਕਾਰਨ ਹੈ ਜੀ? ਓਕੇ।
ਹਾਂ ਬਿਲਕੁਲ।
ਠੀਕ ਹੈ ਜੀ।
ਫਿਰ ਅਸੀਂ ਸਕੂਲ ਦੀਆਂ ਦੁਕਾਨਾਂ ਬਣਾਈਆਂ, ਇੱਕ ਤਾਂ ਸਾਨੂੰ ਉੱਥੋਂ ਪੰਜਾਹ ਕੁ ਹਜ਼ਾਰ ਰੁਪਈਆ ਮਹੀਨੇ ਦਾ ਆ ਜਾਂਦਾ, ਪਲੱਸ ਸਾਨੂੰ ਇੱਕ ਪਟਲਾਵੇ ਇੱਕ ਨੂਰ ਸਵੈ ਸੇਵੀ ਸੰਸਥਾ, ਪਿਛਲੇ ਸਾਲ ਸਾਨੂੰ ਉਹਨਾਂ ਨੇ ਸਾਰੇ ਸਕੂਲ ਨੂੰ ਕਿਤਾਬਾਂ ਲੈ ਕੇ ਦਿੱਤੀਆਂ।
ਅੱਛਾ ਜੀ। ਉੱਥੋਂ ਆ ਜਾਂਦਾ। ਅੱਛਾ ਜੀ, ਅੱਛਾ। ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਹਾਂਜੀ। ਇੱਥੇ ਪ ਬਲਦੇਵ ਸਿੰਘ ਜੀ ਪਟਵਾਰੀ ਹੁੰਦੇ ਸੀਗੇ, ਉਹਨਾਂ ਦੇ ਬੇਟੇ ਆ, ਨੋਰਵੇ ਰਹਿੰਦੇ ਆ, ਉਹਨਾਂ ਨੇ ਸਾਨੂੰ ਡੇਢ ਲੱਖ ਦੇ ਕਰੀਬ ਪੈਸਾ ਭੇਜਿਆ ਵੀ ਬੱਚਿਆਂ ਦੀਆਂ ਫੀਸਾਂ ਪਾਓ ਤੁਸੀਂ।
ਹਾਂਜੀ। ਜੀ ਜੀ। ਅੱਛਾ ਜੀ। ਵਾਹ ਜੀ ਵਾਹ।
ਇਸੇ ਤਰ੍ਹਾਂ ਹੀ ਸਰਦਾਰ ਜਸਪਾਲ ਸਿੰਘ ਗਿੱਧਾ, ਉਹਨਾਂ ਨੇ ਮੈਨੂੰ ਪੁੱਛਿਆ ਵੀ ਦੱਸੋ ਕਿਸ ਤਰ੍ਹਾਂ ਵੀ ਮੇਰੇ ਕੋਲ ਹੈ ਇੱਕ, ਪਰ ਉਹ ਸਿਰਫ ਵਿੱਦਿਆ ਦਾਨ ਨੂੰ ਕਰਨਾ ਚਾਹੁੰਦੇ, ਹੋਰ ਪਾਸੇ ਨਹੀਂ ਪੈਸਾ ਦੇਣਾ।
ਜੀ ਜੀ। ਜੀ। ਅੱਛਾ ਜੀ।
ਅਸੀਂ ਉਹਨਾਂ ਨੂੰ ਵਿਦਿਆਰਥੀਆਂ ਦੀ ਪੂਰੀ ਲਿਸਟ ਬਣਾ ਕੇ ਦਿੱਤੀ, ਟੈਲੀਫੋਨ ਨੰਬਰ ਨਾਲ ਦਿੱਤੇ ਵੀ ਆਹ ਤੁਸੀਂ ਕਨਫਰਮ ਵੀ ਕਰ ਸਕਦੇ ਹੋ ਉਹਨਾਂ ਕੋਲੋਂ।
ਅੱਛਾ ਜੀ। ਵਾਹ ਜੀ ਵਾਹ। ਹਾਂ, ਠੀਕ ਹੈ, ਠੀਕ ਹੈ, ਜਿਹੜੇ ਜ਼ਰੂਰਤਮੰਦ ਹੈਗੇ।
ਅਤੇ ਉਹਨਾਂ ਨੇ ਵੀ ਸਾਨੂੰ ਤਕਰੀਬਨ ਇੱਕ ਲੱਖ ਤੋਂ ਉੱਤੇ ਤੀਹ ਕੁ ਹਜ਼ਾਰ ਰੁਪਈਆ, ਸ਼ਾਇਦ ਮੈਨੂੰ ਯਾਦ ਨਹੀਂ ਪੱਕਾ, ਲੱਖ ਤੋਂ ਉੱਤੇ ਰੁਪਈਆ ਸਾਨੂੰ ਉਹਨਾਂ ਨੇ ਵੀ ਦਿੱਤਾ।
ਅੱਛਾ ਜੀ। ਠੀਕ ਹੈ ਜੀ। ਮਤਲਬ ਤੁਹਾਡਾ ਐਨ ਆਰ ਆਈ ਜਾਂ ਦਾਨਵੀਰ ਸੱਜਣਾ ਦੇ ਸਿਰ 'ਤੇ ਜਿਹੜਾ ਤੁਹਾਡੀ ਬਹੁਤ ਹੈਲਪ ਕਰਦੇ ਨੇ।
ਦਾਨਵੀਰ ਸੱਜਣ ਸਾਡੇ ਸਕੂਲ ਨੂੰ ਬਹੁਤ ਸਹਿਯੋਗ ਕਰ ਰਹੇ ਆ, ਪਰ ਹਰ ਪਰ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਸਕੂਲ ਦੇ ਵਿੱਚ ਅਧਿਆਪਕ ਇੰਨੀ ਕੁ ਮਿਹਨਤ ਕਰਨ ਵੀ ਬੱਚੇ ਭੱਜੇ ਆਉਣ ਅਤੇ ਸਾਨੂੰ ਐਨ ਆਰ ਆਈ ਦੀ ਆਉਣ ਵਾਲੇ ਸਮੇਂ 'ਚ ਲੋੜ ਨਾ ਹੀ ਪਵੇ।
ਠੀਕ ਹੈ ਜੀ। ਜੀ। ਠੀਕ ਹੈ ਜੀ। ਨਹੀਂ ਪਵੇ, ਇਹ ਤਾਂ ਗੱਲ ਠੀਕ।
ਹਾਂਜੀ ਹਾਂਜੀ।
ਅੱਛਾ, ਜਿੱਦਾਂ ਹੁਣ ਐਨ ਆਰ ਆਈ ਹੋਰ ਵੀ ਮਦਦ ਕਰਨੀ ਚਾਹੁੰਦੇ ਹੁੰਦੇ ਆ, ਜਾਂ ਸਾਡੇ ਸ਼ਹਿਰ ਵਿੱਚ ਵੀ ਬਹੁਤ ਸਾਰੇ ਐਸੇ ਬੰਦੇ ਹੈਗੇ ਆ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਦਾਨਵੀਰ ਸੱਜਣ ਹੈ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਈ ਵਾਰੀ ਬੇਨਤੀ ਕੀਤੀ ਹੈ ਜਿਹੜੇ ਲੋਕ ਵਿੱਦਿਆ ਦੇ ਨਾਲ ਸੰਬੰਧਿਤ ਆ ਵੀ ਉਹ ਸਕੂਲ 'ਚ ਆਉਣ, ਆ ਕੇ ਸਾਡੇ ਨਾਲ ਗੱਲਬਾਤ ਕਰਨ, ਸਾਨੂੰ ਕੋਈ ਸੁਝਾਅ ਦੇਣ।
ਜੀ ਜੀ ਕਰਨ, ਠੀਕ ਹੈ ਜੀ।
ਅਤੇ ਮੈਂ ਦੁਬਾਰਾ ਇੱਕ ਵਾਰੀ ਅਪੀਲ ਹੀ ਕਰ ਸਕਦਾ ਵੀ ਜੇ ਕਿਸੇ ਨੂੰ ਕੋਈ ਇੰਟਰਸਟ ਹੈਗਾ ਤਾਂ ਸਕੂਲ 'ਚ ਆਓ, ਸਾਡੀ ਕਮੇਟੀ ਦੇ ਮੈਂਬਰ ਬਣੋ, ਮੈਂ ਤਾਂ ਕਹਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਵਾਹ ਜੀ ਵਾਹ, ਠੀਕ ਹੈ।
ਹਾਂ, ਅਸੀਂ ਤਾਂ ਖੁੱਲ੍ਹਾ ਸੱਦਾ ਸਾਰਿਆਂ ਨੂੰ ਵੀ ਆਓ, ਸਾਡੇ ਨਾਲ ਆਓ, ਆਪਾਂ ਰਲ ਕੇ ਇਸ ਸਕੂਲ ਨੂੰ ਹੋਰ ਉੱਚਾ ਲਿਜਾਈਏ ਤਾਂ ਕਿ ਜਿਹੜੇ ਮਹਿੰਗੇ ਮਹਿੰਗੇ ਸਕੂਲ ਆ ਉਹਨਾਂ ਦਾ ਆਪਾਂ ਮੁਕਾਬਲਾ ਕਰ ਸਕੀਏ।
ਠੀਕ ਹੈ ਜੀ। ਨਾਲ ਆਓ ਮੈਂਬਰ। ਠੀਕ ਹੈ, ਬਿਲਕੁਲ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਰਦਾਰ ਬਿਕਰਮਜੀਤ ਸਿੰਘ ਜੀ ਮੈਨੇਜਰ ਸਾਹਿਬ, ਅ, ਜਿਨ੍ਹਾਂ ਨੇ ਸਾਨੂੰ ਸਕੂਲ ਬਾਰੇ ਜਾਣਕਾਰੀ ਦਿੱਤੀ। ਇਹਨਾਂ ਦਾ NawanShahr Sargarmiyan ਚੈਨਲ ਵਿੱਚ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।